ਜਿਹੜੇ 50,000 ਰੁਪਏ YouTube ਨੇ ਤੁਹਾਨੂੰ ਦੇਣਾ ਵਾ, ਇਹ ਕਿੰਨੇ ਕਿੰਨਾਂ ਨੂੰ ਦੇਵੇਗਾ? 25-30 ਹਜ਼ਾਰ ਰੁਪਏ ਮੰਨ ਕੇ ਚੱਲੋ ਯਾਰ, ਹਰੇਕ ਨੂੰ, ਮੇਰੀ ਭੈਣ ਨੂੰ, ਹਰੇਕ ਮੇਰੇ ਭਰਾ ਨੂੰ YouTube ਦੇਵੇਗਾ ਹੀ ਦੇਵੇਗਾ। ਕਿਸੇ ਨੂੰ 50,000 ਦਿਆ ਕਰਨਗੇ, ਕਿਸੇ ਨੂੰ 25,000। YouTube ਦੇ ਉੱਤੇ ਇੱਕ ਵੀਡੀਓ ਜਿਹੜੀ ਉਹ ਅਪਲੋਡ ਤੁਸੀਂ ਕਰਨੀ ਹੀ ਕਰਨੀ ਆ ਤੇ ਉਹ ਸਿੱਧੇ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਆ ਜਿਹੜੇ ਉਹ ਆ ਜਾਣਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, YouTube ਵੱਲੋਂ ਇੱਕ ਬਹੁਤ ਵੱਡੀ ਜਿਹੜੀ ਆ ਖੁਸ਼ਖਬਰੀ ਆ ਜਿਹੜੀ ਉਹ ਦਿੱਤੀ ਗਈ ਆ ਸਾਰੇ ਯੂਟਿਊਬਰਾਂ ਨੂੰ, ਜਿਹੜੇ ਮਤਲਬ ਵੀ YouTube ਦੇ ਉੱਤੇ ਕੰਮ ਕਰਦੇ ਨੇ ਹਨਾ, ਜਿਹੜੇ ਮੇਰੇ ਭੈਣ ਭਰਾਵਾਂ ਦਾ YouTube ਦੇ ਉੱਤੇ ਚੈਨਲ ਬਣਿਆ ਹੋਇਆ ਵਾ ਨਾ, ਤੇ ਉਹ YouTube ਨੇ ਉਹਨਾਂ ਵਾਸਤੇ ਇੱਕ ਬਹੁਤ ਵੱਡੀ ਜਿਹੜੀ ਉਹਨਾਂ ਨੂੰ ਖੁਸ਼ਖਬਰੀ ਦਿੱਤੀ ਆ। YouTube ਨੇ ਕਿਹਾ ਵਾ ਵੀ ਅਸੀਂ ਹਰੇਕ ਮਹੀਨੇ ਜਿਨ੍ਹਾਂ ਦਾ YouTube channel ਹੈਗਾ ਵਾ ਨਾ, ਅਸੀਂ ਉਹਨੂੰ ਹਰ ਇੱਕ ਮਹੀਨੇ 50,000 ਰੁਪਈਆ ਅਸੀਂ ਉਹਨਾਂ ਨੂੰ ਮੰਥਲੀ ਆ ਜਿਹੜੀ ਉਹ ਇਨਕਮ ਆ ਜਿਹੜੀ ਅਸੀਂ ਦਿਆ ਕਰਾਂਗੇ। ਕਿਸੇ ਨੂੰ 50,000 ਦਿਆ ਕਰਨਗੇ, ਕਿਸੇ ਨੂੰ 25,000 ਰੁਪਈਏ ਆ ਜਿਹੜੇ ਉਹ ਪਰਮਾਨੈਂਟਲੀ ਉਹਨਾਂ ਨੇ ਦੇਣੇ ਹੀ ਦੇਣੇ ਆ। ਉਹ 50,000 ਰੁਪਏ ਜਿਹੜੇ ਆ ਕਿਹਨਾਂ ਨੂੰ ਮਿਲਣਗੇ, ਕਿਵੇਂ ਮਿਲਣਗੇ, 25,000 ਕਿਹਨੂੰ ਮਿਲਣਗੇ, ਕਿਵੇਂ ਮਿਲਣਗੇ, ਉਹ ਤੁਹਾਨੂੰ ਮਿਲਣੇ ਹੀ ਮਿਲਣੇ ਆ। ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਹੁਣ YouTube ਨੇ ਕਿਹਾ ਵਾ ਵੀ ਜਿਹੜੇ ਵੀ YouTube ਦੇ ਉੱਤੇ ਕੰਮ ਕਰਦੇ ਆ, ਜਿਨ੍ਹਾਂ ਦੇ 1000 ਸਬਸਕ੍ਰਾਈਬਰ ਨੇ, 2000 ਸਬਸਕ੍ਰਾਈਬਰ ਨੇ, 3000 ਸਬਸਕ੍ਰਾਈਬਰ ਨੇ ਹਨਾ, ਜਿੰਨੇ ਵੀ ਉਹਨਾਂ ਦੇ ਸਬਸਕ੍ਰਾਈਬਰ ਨੇ, YouTube ਉਹਨਾਂ ਨੂੰ ਮੰਥਲੀ 25,000 ਰੁਪਏ ਤੋਂ ਲੈ ਕੇ 50,000 ਰੁਪਏ ਆ ਜਿਹੜੇ ਤੁਹਾਨੂੰ ਉਹ ਉਹਨਾਂ ਨੇ ਪੱਕੇ ਦੇਣੇ ਹੀ ਦੇਣੇ ਆ। ਦੇਖੋ, ਇੱਕ ਤਾਂ ਜਿਹੜੀ ਤੁਹਾਨੂੰ YouTube ਦੇ ਉੱਤੋਂ ਤੁਹਾਨੂੰ ਜਿਹੜੀ ਪੇਮੈਂਟ ਆ ਜਿਹੜੀ ਉਹ ਆਉਂਦੀ ਆ ਹਨਾ, ਜਿਹੜੀ Google AdSense ਦੇ ਵਿੱਚ ਆਉਂਦੀ ਹੈ, ਜਿੰਨੀ ਵੀ ਆਉਂਦੀ ਆ, $100 ਹੋਣ, $200 ਹੋਣ, $300 ਹੋਣ, ਉਹ ਤਾਂ ਤੁਹਾਨੂੰ ਆਉਣੇ ਹੀ ਆਉਣੇ ਆ। ਤੇ ਜਿਹੜੀ ਆਹ ਜਿਹੜੇ ਤੁਹਾਨੂੰ YouTube ਤੁਹਾਨੂੰ ਜਿਹੜੇ ਦੇ ਰਿਹਾ ਵਾ, 50,000 ਰੁਪਏ ਦੇ ਰਿਹਾ ਵਾ ਜਾਂ ਫਿਰ 25,000 ਰੁਪਏ ਤੁਹਾਨੂੰ ਜਿਹੜੇ ਮੰਥਲੀ ਦੇ ਰਿਹਾ ਵਾ, ਇਹ ਤੁਹਾਨੂੰ ਐਕਸਟਰਾ ਜਿਹੜੀ ਇਹ ਪੇਮੈਂਟ ਆ ਉਹ ਇਹ ਐਡਸਨ ਤੋਂ ਅਲੱਗ ਪੇਮੈਂਟ ਆ ਜਿਹੜੀ ਉਹ ਹੋਏਗੀ ਹਨਾ। ਜਿੰਨੇ ਵੀ ਤੁਹਾਡੇ ਪੈਸੇ ਹੋਣਗੇ, 25,000 ਜਾਂ 50,000 ਰੁਪਏ ਜਿਹਨੂੰ ਵੀ YouTube ਦਊਗਾ, ਉਹ ਮਤਲਬ ਵੀ ਤੁਹਾਡੇ Google AdSense ਦੇ ਵਿੱਚ ਕਾਊਂਟ ਹੋ ਜਾਣਗੇ ਤੇ ਉਹ ਸਿੱਧੇ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਆ ਜਿਹੜੇ ਉਹ ਆ ਜਾਣਗੇ ਜੀ ਹਨਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੀ ਹੁਣ YouTube ਨੇ ਜਿਹੜੀ ਉਹ ਅਪਡੇਟ ਜਿਹੜੀ ਇਹ ਭੇਜੀ ਹੈ ਹਨਾ। ਸੋ ਤੁਸੀਂ ਕੀ ਕਰਨਾ ਵਾ, ਤੁਸੀਂ ਸਭ ਤੋਂ ਪਹਿਲਾਂ ਨਾ ਤੁਸੀਂ ਆਪਣਾ YouTube ਦਾ YT Studio ਜਿਹੜਾ ਤੁਸੀਂ ਉਹ ਓਪਨ ਕਰਨਾ। ਮੈਂ YT Studio open ਕਰਦਾ ਪਿਆ ਵਾਂ ਹਨਾ। ਇਹ ਮੇਰਾ YT Studio ਦਾ ਫੇਸ ਆ ਨਾ। ਤੁਸੀਂ ਇਹ ਦੇਖ ਸਕਦੇ ਹੋ ਥੱਲੇ ਲਿਖਿਆ ਹੋਇਆ ਵਾ "You are invited earn up to 50,000" ਹਨਾ। ਇੱਥੇ ਲਿਖਿਆ ਵਾ, ਉਹ ਕਹਿੰਦੇ "Sign up by September 10 for chance to the earn to 50,000 bonus, tap to learn more" ਹਨਾ। ਉਹ ਕਹਿੰਦੇ ਵੀ ਜੇ ਤੁਸੀਂ ਮਤਲਬ ਵੀ 50,000 ਰੁਪਇਆ ਮੰਥਲੀ ਕਮਾਉਣਾ ਚਾਹੁੰਦੇ ਹੋ, ਇੱਥੇ ਕਲਿੱਕ ਕਰਕੇ ਸਾਈਨ ਅਪ ਕਰ ਦਿਓ। ਇਹ 10 ਸਤੰਬਰ ਤੋਂ, 10 ਸਤੰਬਰ ਤੋਂ ਆ ਜਿਹੜਾ ਉਹ ਸ਼ੁਰੂ ਹੋ ਜਾਏਗਾ ਨਾ। ਸੋ ਆਪਾਂ ਇਹਦੇ ਤੇ ਕਲਿੱਕ ਕਰਾਂਗੇ ਜੀ। ਕਲਿੱਕ ਕਰਨ ਤੋਂ ਬਾਅਦ ਸਾਈਨ ਅਪ ਤੇ ਸ਼ੋਅ ਕਰੇਗਾ। ਸੋ ਉਹ ਕਰਨ ਤੋਂ ਬਾਅਦ ਤੁਹਾਡੇ ਅੱਗੇ ਨਾ ਕੁਝ ਇਦਾਂ ਦੀ ਜਿਹੜੀ ਉਹ ਸਕਰੀਨ ਆ ਜਿਹੜੀ ਉਹ ਆ ਜਾਏਗੀ। ਮੈਂ ਆਲਰੇਡੀ ਆ ਜਿਹੜਾ ਮੈਂ ਪਹਿਲਾਂ ਇਹ ਭਰ ਚੁੱਕਿਆ ਵਾਂ ਹਨਾ। ਤੁਸੀਂ ਦੇਖ ਸਕਦੇ ਹੋ ਇੱਥੇ ਮੇਰੀ ਮੇਲ ਆਈਡੀ ਸ਼ੋਅ ਹੁੰਦੀ ਪਈ ਹੈ। ਇੱਥੇ ਮੈਂ ਆਪਣੀ ਮੇਲ ਆਈਡੀ ਪਾਵਾਂਗਾ। ਆ ਮੇਰੇ ਚੈਨਲ ਦੀ ਆਈਡੀ ਜਿਹੜੀ ਆ ਗਈ ਆ ਉਹ ਆ ਗਈ ਆ ਤੇ ਇੱਥੇ ਮੈਂ ਕਰਕੇ ਇਹਨੂੰ ਮੈਂ ਸਬਮਿਟ ਕਰ ਦਾਂਗਾ। ਮੈਂ ਇਹ ਆਲਰੇਡੀ ਆ ਜਿਹੜੀ ਮੈਂ ਇਹ ਕਰ ਚੁੱਕਿਆ ਵਾਂ ਜੀ ਇਹ, ਠੀਕ ਹੈ ਜੀ। ਸੋ ਇਹ ਮੈਂ ਕਰ ਦਿੱਤੀ ਆ। ਸੋ ਹੁਣ ਜਿਹੜੇ ਵੀ 10 ਸਤੰਬਰ ਤੋਂ ਬਾਅਦ ਆ ਜਿਹੜੇ ਉਹ ਮੈਨੂੰ 50,000 ਰੁਪਏ ਜਿਹੜੇ ਉਹ ਮੈਨੂੰ YouTube ਨੇ ਮੰਥਲੀ ਦੇਣੇ ਹੀ ਦੇਣੇ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ 50,000 ਰੁਪਏ YouTube ਨੇ ਤੁਹਾਨੂੰ ਦੇਣਾ ਵਾ, ਇਹ ਕਿੰਨੇ ਕਿੰਨਾਂ ਨੂੰ ਦੇਵੇਗਾ। ਦੇਖੋ, YouTube ਨੇ ਕਿਹਾ ਵਾ ਵੀ ਤੁਸੀਂ Facebook ਤੇ ਕੰਮ ਨਾ ਕਰੋ, Instagram ਦੇ ਉੱਤੇ ਕੰਮ ਨਾ ਕਰੋ, ਕਿਉਂਕਿ ਜਿਹੜੀ Instagram ਹੋ ਗਈ, Facebook ਹੋ ਗਈ ਤੇ YouTube ਹੋ ਗਈ, ਇਹਨਾਂ ਤਿੰਨਾਂ ਦਾ ਆਪਸ ਦੇ ਵਿੱਚ ਕੰਪੀਟੀਸ਼ਨ ਆ ਜਿਹੜਾ ਉਹ ਚੱਲੀ ਜਾਂਦਾ ਵਾ। ਜਿਹੜੀ Facebook ਆ ਉਹ ਵੀ ਪੈਸੇ ਦਿੰਦੀ ਆ, Instagram ਵੀ ਤੁਹਾਨੂੰ ਪੈਸੇ ਦਿੰਦੀ ਆ ਤੇ YouTube ਵੀ ਪੈਸੇ ਦਿੰਦੀ ਆ। ਹੁਣ YouTube ਨੇ ਕੀ ਦੇਖਿਆ ਵਾ ਵੀ ਲੋਕ ਨਾ YouTube ਤੋਂ ਥੋੜਾ ਜਿਹਾ ਘਟ ਗਏ ਨੇ, Facebook ਵੱਲ ਜ਼ਿਆਦਾ ਹੋ ਗਏ ਨੇ ਥੋੜੇ ਜਿਹੇ, ਕਿਉਂਕਿ Facebook YouTube ਨਾਲੋਂ ਜ਼ਿਆਦਾ ਪੈਸਾ ਦਿੰਦਾ ਵਾ। ਤੇ YouTube ਨੇ ਸੋਚਿਆ ਵੀ ਲੋਕ ਜਿੰਨੇ ਵੀ ਲੋਕ ਨੇ ਉਹ YouTube ਨੂੰ ਛੱਡ ਕੇ Facebook ਵੱਲ ਭੱਜਦੇ ਜਾ ਰਹੇ ਨੇ, ਕਿਉਂ ਨਾ ਅਸੀਂ ਆਡੀਅੰਸ ਆ ਜਿਹੜੀ ਉਹ ਅਸੀਂ ਆਪਣੀ Facebook ਨੂੰ, Instagram ਨੂੰ ਛੱਡ ਕੇ ਅਸੀਂ YouTube ਦੇ ਉੱਤੇ ਲੈ ਕੇ ਆਈਏ। ਤੇ YouTube ਨੇ ਕਹਿਤਾ ਵਾ ਵੀ ਅਸੀਂ ਮੰਥਲੀ ਤੁਹਾਨੂੰ 50,000 ਰੁਪਏ ਜਾਂ ਫਿਰ 25,000 ਰੁਪਏ ਤੁਹਾਨੂੰ ਅਸੀਂ ਦਵਾਂਗੇ ਹੀ ਦਵਾਂਗੇ। ਹੁਣ 25,000 ਰੁਪਏ ਤੇ 50,000 ਰੁਪਏ ਕਿੰਨਾਂ ਨੂੰ ਮਿਲੂਗਾ? ਜਿਨ੍ਹਾਂ ਨੇ YouTube ਦੇ ਉੱਤੇ ਅਕਾਊਂਟ ਬਣਾਏ ਹੋਏ ਨੇ, ਜਿਨ੍ਹਾਂ ਦੇ ਚੈਨਲ ਮੋਨੀਟਾਈਜੇਸ਼ਨ ਹੈਗੇ ਨੇ, ਹਨਾ, ਜਿਨ੍ਹਾਂ ਮੋਨੀਟਾਈਜੇਸ਼ਨ ਹੋ ਚੁੱਕੇ ਆ ਜਾਂ ਹੋਣ ਵਾਲੇ ਆ, ਉਹਨਾਂ ਸਾਰਿਆਂ ਨੂੰ ਈਮੇਲ ਆਈ ਹੋਏਗੀ। ਅਬ ਤੁਸੀਂ ਆਪਣੀ ਈਮੇਲ ਆਈਡੀ ਚੈੱਕ ਕਰੋ, ਤੁਹਾਨੂੰ ਮੇਲ ਆਈ ਹੋਏਗੀ, ਜਾਂ ਫਿਰ YT studio ਦੇ ਵਿੱਚ ਜਾ ਕੇ ਚੈੱਕ ਕਰੋ। ਜਿਵੇਂ ਮੈਂ ਤੁਹਾਨੂੰ ਦਿਖਾਇਆ ਵਾ ਅਰਨ ਦਾ, ਕਿਸੇ ਨੂੰ 25,000 ਵਾ, ਕਿਸੇ ਨੂੰ 50,000 ਦਾ। ਜਿਵੇਂ ਮੈਨੂੰ 50,000 ਰੁਪਏ ਦਾ ਆਫਰ ਆਇਆ ਵਾ, ਤੁਹਾਨੂੰ 25 ਵੀ ਆ ਸਕਦਾ ਵਾ, 50 ਵੀ ਆ ਸਕਦਾ ਵਾ। ਤੁਸੀਂ ਸਾਈਨ ਅਪ ਕਰ ਲੈਣਾ ਆਪਣੀ ਮੇਲ ਆਈਡੀ ਦੇ ਨਾਲ, ਠੀਕ ਹੈ ਜੀ, ਤੁਹਾਨੂੰ ਮਿਲੇਗਾ। ਤੇ ਇਹਦੀਆਂ ਸ਼ਰਤਾਂ ਕੀ ਨੇ? ਇਹਦੀਆਂ ਸ਼ਰਤਾਂ ਕੁਝ ਨਹੀਂ ਹੈਗੀਆਂ, ਕੋਈ ਖਾਸ ਸ਼ਰਤ ਨਹੀਂ ਹੈਗੀ। ਇਹਦੀ ਸ਼ਰਤਾਂ ਵੀ ਤੁਸੀਂ ਮੰਥਲੀ YouTube ਦੇ ਉੱਤੇ ਇੱਕ ਵੀਡੀਓ ਜਿਹੜੀ ਉਹ ਅਪਲੋਡ ਤੁਸੀਂ ਕਰਨੀ ਹੀ ਕਰਨੀ ਆ, ਠੀਕ ਹੈ ਜੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਹਾਨੂੰ 50,000 ਮਿਲੂਗਾ, 40,000 ਮਿਲੂਗਾ ਜਾਂ 30,000 ਰੁਪਇਆ ਮਿਲੂਗਾ। ਇਹਦੇ ਵਿੱਚ ਉਹਨਾਂ ਨੇ ਕਿਹਾ ਵਾ ਵੀ ਇਹ ਡਿਪੈਂਡ ਕਰਦਾ ਵਾ ਤੁਹਾਡੀ ਪਰਫਾਰਮੈਂਸ ਤੇ ਡਿਪੈਂਡ ਕਰਦਾ ਵਾ। ਮੰਨ ਕੇ ਚੱਲੋ ਤੁਸੀਂ ਡੇਲੀ ਵੀਡੀਓ ਜਿਹੜੀ ਤੁਸੀਂ ਅਪਲੋਡ ਕਰਦੇ ਪਏ ਹੋ ਆਪਣੇ ਚੈਨਲ ਦੇ ਉੱਤੇ, ਜਾਂ ਫਿਰ ਤੁਸੀਂ ਮਹੀਨੇ ਦੇ ਵਿੱਚ 5 ਕਰਦੇ ਪਏ ਹੋ, ਜਾਂ ਫਿਰ ਤੁਸੀਂ ਇੱਕ ਦਿਨ ਛੱਡ ਕੇ ਵੀਡੀਓ ਅਪਲੋਡ ਕਰਦੇ ਪਏ ਹੋ। YouTube ਕਹਿੰਦਾ ਵਾ ਵੀ ਤੁਸੀਂ ਜਿੰਨੀ ਵੀ ਵੀਡੀਓ ਤੁਸੀਂ ਅਪਲੋਡ ਕਰੋਗੇ, ਤੁਸੀਂ YouTube ਦੇ ਉੱਤੇ ਜਿੰਨੀ ਵੀ ਵੀਡੀਓ ਤੁਸੀਂ ਅਪਲੋਡ ਕਰੋਗੇ, ਅਸੀਂ ਉਹ ਵੀਡੀਓ ਦਾ ਸਾਰੀਆਂ ਦਾ, ਮੰਨ ਕੇ ਚੱਲੋ ਇਹ 10 ਸਤੰਬਰ ਤੋਂ ਸ਼ੁਰੂ ਹੋ ਰਿਹਾ ਵਾ, 10 ਸਤੰਬਰ ਤੋਂ ਲੈ ਕੇ ਹਨਾ ਤੇ 10 ਅਕਤੂਬਰ ਤੱਕ ਜਿੰਨੇ ਵੀ ਪੈਸੇ ਹੋਣਗੇ ਇਹ ਸਾਨੂੰ ਦੇਗਾ। ਤੇ YouTube ਦੇਖੇਗਾ ਵੀ ਜਿਹੜੀਆਂ ਤੁਸੀਂ ਇੱਕ ਮਹੀਨੇ ਦੇ ਵਿੱਚ ਵੀਡੀਓ ਅਪਲੋਡ ਕੀਤੀਆਂ ਨੇ, ਚਾਹੇ 20 ਵੀਡੀਓ ਅਪਲੋਡ ਕੀਤੀਆਂ ਨੇ, ਚਾਹੇ 15 ਵੀਡੀਓ ਅਪਲੋਡ ਕੀਤੀਆਂ ਨੇ, ਉਹ ਵੀਡੀਓ ਦੀ ਜਿਹੜੀ ਪਰਫਾਰਮੈਂਸ ਆ, ਉਹ ਵੀਡੀਓ ਦੀ ਪਰਫਾਰਮੈਂਸ ਕਿਵੇਂ ਦੀ ਰਹੀ ਆ, ਹਨਾ। ਮੰਨ ਕੇ ਚੱਲੋ ਤੁਹਾਡਾ ਵਾਚ ਟਾਈਮ ਕਿੰਨਾ ਆਇਆ ਵਾ, ਉਹਦੇ ਤੋਂ ਤੁਹਾਡੇ ਸਬਸਕ੍ਰਾਈਬਰ ਕਿੰਨੇ ਵਧੇ ਆ, ਤੁਹਾਡੀ ਵੀਡੀਓ ਨੂੰ ਰੀਚ ਕਿੰਨੀ ਮਿਲੀ ਆ, ਤੁਹਾਡੀ ਵੀਡੀਓ ਦੇ ਜਿਹੜੇ ਵਿਊ ਨੇ ਉਹ ਕਿੰਨੇ ਆਏ ਨੇ, ਉਹ ਸਾਰੀ ਚੀਜ਼ਾਂ ਨੂੰ ਕਾਊਂਟ ਕਰੇਗਾ YouTube। ਫਿਰ ਤੁਹਾਨੂੰ ਦੇਖੇਗਾ YouTube ਉਹਦੇ ਹਿਸਾਬ ਨਾਲ ਵੀ ਤੁਹਾਨੂੰ 20,000 ਰੁਪਇਆ ਦੇਣਾ, 30,000 ਰੁਪਇਆ ਦੇਣਾ, 40,000 ਰੁਪਇਆ ਦੇਣਾ, ਯਾਨੀ ਕਿ 50,000 ਰੁਪਇਆ ਦੇਣਾ ਵਾ। ਇਸ ਤੋਂ ਵੱਧ ਵੀ ਜਿਹੜਾ ਉਹ ਦੇ ਸਕਦਾ, ਯਾਨੀ ਕਿ 25-30 ਹਜ਼ਾਰ ਰੁਪਇਆ ਮੰਨ ਕੇ ਚੱਲੋ ਯਾਰ ਹਰੇਕ ਨੂੰ, ਮੇਰੀ ਭੈਣ ਨੂੰ, ਹਰੇਕ ਮੇਰੇ ਭਰਾ ਨੂੰ YouTube ਦੇਵੇਗਾ ਹੀ ਦੇਵੇਗਾ। ਕਿਉਂਕਿ ਮੈਂ ਤੁਹਾਨੂੰ ਬਹੁਤ ਦੇਰ ਦਾ ਕਹੀ ਜਾਂਦਾ ਵਾਂ ਵੀ ਤੁਸੀਂ ਸਾਰੇ ਆਪਣਾ YouTube ਦੇ ਉੱਤੇ ਇੱਕ ਆਪਣਾ ਚੈਨਲ ਬਣਾ ਲਓ। ਜੇ ਤੁਸੀਂ ਆਪਣਾ YouTube ਦੇ ਉੱਤੇ ਚੈਨਲ ਬਣਾ ਲਓਗੇ ਨਾ, ਤੇ YouTube ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਉਹ ਆਫਰਾਂ ਦੇਵੇਗਾ। ਜਿਵੇਂ ਹੁਣ 50,000 ਵਾਲੀ ਦੇਤੀ ਆ, 25,000 ਰੁਪਏ ਵਾਲੀ ਦੇਤੀ ਆ, ਤੇ YouTube ਨੇ ਹੋਰ ਵੀ ਇਹ ਤੋਂ ਵੱਡੀਆਂ ਵੱਡੀਆਂ ਆਫਰਾਂ ਨੇ ਜਿਹੜੀਆਂ ਉਹ ਤੁਹਾਨੂੰ ਦੇਣੀਆਂ ਹੀ ਦੇਣੀਆਂ ਨੇ, ਚਾਹੇ ਤੁਹਾਡੇ 1000 ਸਬਸਕ੍ਰਾਈਬਰ ਆ, ਚਾਹੇ 2000 ਸਬਸਕ੍ਰਾਈਬਰ ਆ, ਚਾਹੇ 20,000 ਸਬਸਕ੍ਰਾਈਬਰ ਆ, ਹਨਾ। ਸੋ ਇਸ ਕਰਕੇ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਵੀ ਤੁਸੀਂ YouTube ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ ਮਹੀਨੇ ਦੇ ਜਿਹੜੇ ਬਹੁਤ ਵਧੀਆ ਪੈਸੇ ਆ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ। ਸੋ ਇਹ YouTube ਵੱਲੋਂ ਬਹੁਤ ਵੱਡੀ ਖੁਸ਼ਖਬਰੀ ਆ ਜਿਹੜੀ ਆ ਜਿੰਨੇ ਵੀ ਯੂਟਿਊਬਰ ਹੈਗੇ ਨੇ ਉਹਨਾਂ ਨੂੰ ਦਿੱਤੀ ਗਈ ਆ। ਸੋ ਤੁਸੀਂ ਜੇ YouTube ਦੇ ਉੱਤੇ ਕੰਮ ਹਜੇ ਕਰਨਾ ਸ਼ੁਰੂ ਨਹੀਂ ਕੀਤਾ ਤਾਂ ਪਲੀਜ਼ ਤੁਸੀਂ ਅੱਜ ਹੀ ਆਪਣਾ YouTube ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ। ਇਹ ਆਫਰ ਤੁਹਾਨੂੰ ਵੀ ਮਿਲੇਗੀ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਘਰੇ ਬੈਠ ਕੇ ਮਹੀਨੇ ਦੇ ਲੱਖਾਂ ਰੁਪਏ ਆ ਜਿਹੜੇ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣੇ ਜਿਹੜੇ ਉਹ ਸ਼ੁਰੂ ਕਰ ਦੋਗੇ ਜੀ। ਸੋ ਇਹ ਜਿਹੜੀ ਨਵੀਂ ਅਪਡੇਟ ਸੀਗੀ YouTube ਵੱਲੋਂ ਸਾਰਿਆਂ ਨੂੰ ਦਿੱਤੀ ਗਈ ਆ, ਤੇ ਤੁਸੀਂ ਜਲਦੀ ਜਲਦੀ ਆਪਣਾ YouTube ਦੇ ਉੱਤੇ ਚੈਨਲ ਬਣਾਓ ਤੇ ਉੱਤੇ ਕੰਮ ਕਰਨਾ ਸ਼ੁਰੂ ਕਰੋ ਤੇ ਮਹੀਨੇ ਦੇ ਘਰੇ ਬੈਠੇ ਤੁਸੀਂ ਲੱਖਾਂ ਰੁਪਏ ਜਿਹੜੇ ਉਹ ਕਮਾਉਣੇ ਸ਼ੁਰੂ ਕਰ ਦਿਓ ਜੀ। ਜੇ ਤੁਸੀਂ YouTube ਦੇ ਉੱਤੇ ਕੰਮ ਕਰਨਾ ਚਾਹੁੰਦੇ ਹੋ ਹਨਾ, ਚੈਨਲ ਕਿਵੇਂ ਬਣਾਉਣਾ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ ਹਨਾ, ਤਾਂ ਤੁਸੀਂ ਮੇਰੇ ਕੋਲੋਂ ਸਿੱਖ ਸਕਦੇ ਹੋ। ਮੇਰੇ ਕੋਲੋਂ ਆ ਕੇ ਵੀ ਤੁਸੀਂ ਹਰ ਇੱਕ ਸੰਡੇ ਨੂੰ ਮੇਰੀ ਕਲਾਸ ਆ ਜਿਹੜੀ ਉਹ ਲੱਗਦੀ ਹੁੰਦੀ ਆ, ਉਹਦੇ 'ਚ ਮੈਂ ਪ੍ਰੋਪਰਲੀ ਤੁਹਾਨੂੰ ਸਿਖਾਉਂਦਾ ਹੁੰਦਾ ਵਾਂ। ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।